ਮੈਂ ਜੋਗਿੰਦਰ ਸਿੰਘ ਉਗਰਾਹਾਂ, ਸੂਬਾ ਪ੍ਰਧਾਨ ਭਾਰਤੀ ਕਿਸਾਨ ਏਕਤਾ ਉਗਰਾਹਾਂ। ਅੱਜ ਜਿਹੜਾ ਜਿਆਣੀ ਸਾਹਿਬ ਦਾ ਬਿਆਨ ਆਇਆ ਹੈ ਵੀ ਇਹ ਕਿਸਾਨਾਂ ਦਾ ਕੋਈ ਲੀਡਰ ਨਹੀਂ ਹੈ, ਗੱਲ ਸਰਕਾਰ ਕਿਹਦੇ ਨਾਲ ਕਰੇ? ਅਸੀਂ ਪੁੱਛਣਾ ਚਾਹੁੰਦੇ ਹਾਂ ਜਿਆਣੀ ਸਾਹਿਬ ਨੂੰ ਵੀ ਸੱਤ ਮੀਟਿੰਗਾਂ ਲੱਗੀਆਂ, ਉਹ ਬਿਨਾਂ ਲੀਡਰ ਤੋਂ ਲੱਗੀਆਂ। ਉਨੱਤੀ ਤਰੀਕ ਨੂੰ ਅਸੀਂ ਲਿਖ ਕੇ ਚਿੱਠੀ ਭੇਜੀ ਸੀ ਵੀ ਸਾਡੀ ਉਨੱਤੀ ਨੂੰ ਮੀਟਿੰਗ ਕਰੋ, ਉਹ ਤੀਹ ਦੀ ਹੋ ਗਈ। ਉਹ ਉਨੱਤੀ ਨੂੰ ਚਿੱਠੀ ਕਿਹਨੇ ਭੇਜੀ ਸੀ? ਉਹ ਲੀਡਰਾਂ ਤੋਂ ਬਿਨਾਂ ਚਲੀ ਗਈ। ਸੱਤ ਮੀਟਿੰਗਾਂ ਦੀ ਬੈਠਕ ਦੇ ਵਿੱਚ ਸਰਕਾਰ ਅਮੈਂਡਮੈਂਟ ਕਰਨ ਵਾਸਤੇ ਤਿਆਰ ਹੋ ਗਈ। ਸਰਕਾਰ ਨੇ ਪ੍ਰਵਾਨ ਕਰ ਲਿਆ ਵੀ ਕਾਨੂੰਨਾਂ ਦੇ ਵਿੱਚ ਫਰਕ ਨੇ, ਕਾਨੂੰਨਾਂ ਦੇ ਵਿੱਚ ਨੁਕਸ ਨੇ, ਅਮੈਂਡਮੈਂਟ ਜਿੰਨੀ ਮਰਜ਼ੀ ਕਰਵਾ ਲਓ, ਰੱਦ ਨਹੀਂ ਕਰ ਸਕਦੇ। ਇਹ ਬਿਨਾਂ ਲੀਡਰਾਂ ਤੋਂ ਹੋ ਗਿਆ ਇਹ ਸਾਰਾ ਕੰਮ। ਜਿਹੜਾ ਪਰਾਲੀ ਵਾਲਾ ਮਸਲਾ ਕਿਸਾਨਾਂ ਦਾ ਵਾਪਸ ਲੈਣ ਦਾ ਸਰਕਾਰ ਨੇ ਫੈਸਲਾ ਕੀਤਾ ਹੈ ਤੇ ਜਿਹੜਾ ਉਹਨਾਂ ਨੇ ਦੂਜਾ ਜਿਹੜਾ ਬਿਜਲੀ ਬਿੱਲ ਦੋ ਹਜ਼ਾਰ ਵੀਹ ਨੂੰ ਵਾਪਸ ਲੈਣ ਦਾ ਫੈਸਲਾ ਕੀਤਾ ਹੈ, ਇਹ ਫੈਸਲਾ ਬਿਨਾਂ ਲੀਡਰਾਂ ਤੋਂ ਹੋ ਗਿਆ, ਸਰਕਾਰ ਨੇ ਆਪਣੇ ਆਪ ਐਲਾਨ ਕਰਤਾ। ਤੁਹਾਡੀ ਗੱਲ ਦੇ ਵਿੱਚ ਤੁਕ ਕੀ ਹੈ? ਜਿਹੜੀ ਹੁਣ ਅੱਠ ਤਰੀਕ ਦੀ ਮੀਟਿੰਗ ਸੱਦੀ ਹੈ ਤੋਮਰ ਸਾਹਿਬ ਨੇ, ਕੀ ਤੋਮਰ ਸਾਹਿਬ ਜਵਾਬ ਦੇ ਸਕਦੇ ਨੇ ਵੀ ਮੀਟਿੰਗ ਉਹ ਤੁਹਾਡੀ ਇੱਟਾਂ ਨਾਲ ਹੋਊਗੀ? ਇਹ ਬੰਦਿਆਂ ਨਾਲ ਮੀਟਿੰਗ ਨਹੀਂ ਹੁੰਦੀ, ਇਹ ਆਗੂ ਨਹੀਂ ਜਿਹੜੇ ਬੈਠੇ ਹੁੰਦੇ ਨੇ ਉੱਥੇ। ਇਸ ਕਰਕੇ ਬਿਆਨੀ ਸਾਹਿਬ ਦਾ ਜਾਂ ਜਿਆਣੀ ਸਾਹਿਬ ਦਾ ਬਿਆਨ ਹੈ, ਇਹ ਗੈਰ ਜ਼ਿੰਮੇਵਾਰਾਨਾ ਬਿਆਨ ਹੈ। ਉਹਨਾਂ ਨੂੰ ਬਿਆਨ ਸੋਚ ਸਮਝ ਕੇ ਦੇਣਾ ਚਾਹੀਦਾ ਹੈ। ਲੱਖਾਂ ਦੀ ਗਿਣਤੀ 'ਚ ਲੋਕ ਬੈਠੇ ਨੇ, ਇਹ ਲੀਡਰ ਦੀ ਅਗਵਾਈ 'ਚ ਹੀ ਬੈਠੇ ਨੇ। ਇਹ ਇਹ ਮੇਲੇ ਵਾਲੇ ਲੋਕ ਨਹੀਂ, ਇਹ ਸਧਾਰਨ ਲੋਕ ਨਹੀਂ, ਜਥੇਬੰਦ ਲੋਕ ਨੇ, ਜਾਬਤਾਬੰਦ ਲੋਕ ਨੇ। ਹਿੰਦੁਸਤਾਨ ਦੇ ਵਿੱਚ, ਦੁਨੀਆ ਦੇ ਵਿੱਚ ਉਦਾਹਰਨ ਹੈ ਵੀ ਐਡਾ ਲੰਮਾ ਸੰਘਰਸ਼ ਐਡੀ ਵੱਡੀ ਗਿਣਤੀ 'ਚ ਸੜਕਾਂ ਤੇ ਬੈਠਾ ਹੋਵੇ ਤੇ ਜਾਬਤਾ ਰੱਖੀ ਬੈਠਾ ਹੋਵੇ, ਇਹ ਲੀਡਰਾਂ ਦੇ ਕਰਕੇ ਹੀ ਹੈ। ਇਹ ਲੋਕ ਜਥੇਬੰਦ ਨੇ, ਇਹ ਗੈਰ ਜ਼ਿੰਮੇਵਾਰੀ ਨਾਲ ਨਹੀਂ ਬੈਠੇ, ਲੀਡਰਾਂ ਦੀ ਅਗਵਾਈ 'ਚ ਬੈਠੇ ਨੇ। ਇਹ ਗੱਲ ਪੱਕੀ ਹੈ ਵੀ ਲੀਡਰ ਜ਼ਿਆਦਾ ਨੇ, ਜ਼ਿਆਦਾ ਜਥੇਬੰਦੀਆਂ ਨੇ, ਜ਼ਿਆਦਾ ਜਥੇਬੰਦੀਆਂ ਦੇ ਜ਼ਿਆਦਾ ਲੀਡਰ ਹੋਣਗੇ। ਇਸ ਕਰਕੇ ਜਿਆਣੀ ਸਾਹਿਬ।